ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਸਭ ਦੇ ਦੁੱਖ ਦੂਰ, ਚਿੰਤਾ ਦੂਰ ਕਰਨ। ਤੇ ਲਓ ਜੀ, ਅੱਜ ਆਪਾਂ ਨਵੀਂ ਜਿਹੀ ਡਿਸ਼ ਬਣਾਉਂਦੇ ਆ, ਬੱਚਿਆਂ ਦਾ ਫੇਵਰੇਟ ਖਾਣਾ। ਤੁਸੀਂ ਸੋਚਦੇ ਹੋਵੋਗੇ ਕੀ ਆ। ਤੇ ਮੇਰੀ ਰਿਕੁਐਸਟ ਹੈ ਪਲੀਜ਼, ਜਿਹੜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਉਂਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ। ਤੇ ਤੁਸੀਂ ਦੇਖ ਲਿਆ ਵੀ ਕਿਹੜੀ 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 ਚੀਜ਼ ਆ। ਤੇ ਆਪਾਂ ਅੱਜ ਬਣਾਉਣ ਲੱਗੇ ਚਨਾ ਚਾਟ। ਇੱਧਰ ਆਪਾਂ ਹੁਣ ਪਹਿਲਾਂ ਪਿਆਜ਼ ਸਾਰੇ ਚੌਪ ਕਰ ਲਵਾਂਗੇ, ਸਾਰਾ ਸਮਾਨ। ਡਿਫਰੈਂਟ ਜਿਹੀ ਚੀਜ਼ ਬਣਾਵਾਂਗੇ, ਕਿਉਂਕਿ ਬੱਚੇ ਵੀ ਦੁਪਹਿਰ ਨੂੰ ਖੁਸ਼ ਹੋ ਕੇ ਖਾ ਲੈਂਦੇ ਹਨਾ। ਜਿਵੇਂ ਆਪਾਂ ਬਾਹਰੋਂ ਲਿਆ ਲਿਆ ਕੇ ਦਿੰਦੇ ਚਾਟ, ਪਾਪੜੀ, ਇਹ ਵੋ ਹਨਾ ਖਾਣ ਨੂੰ, ਤੇ ਬੈਟਰ ਹੈ ਕਿ ਆਪਾਂ ਬੱਚਿਆਂ ਲਈ ਘਰੇ ਹੀ ਤਿਆਰ ਕਰੀਏ। ਸਾਡੇ ਆਪਦੇ ਤਾਂ ਬੱਚਾ ਹੈ ਨਹੀਂ, ਭਾਣਜੀਆਂ ਆਈਆਂ ਹੋਈਆਂ ਦੋ, ਮੇਰੀ ਨਣਦ ਦੀਆਂ ਕੁੜੀਆਂ। ਤੇ ਆਪਾਂ ਉਹ ਕਰਦੇ, ਇਸੇ ਤਰ੍ਹਾਂ ਹੀ ਆਪਾਂ ਸਾਰਾ ਸਮਾਨ ਚੌਪ ਕਰ ਲਵਾਂਗੇ। ਤੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਲਾਈਕ ਜ਼ਰੂਰ ਕਰਿਓ ਤੁਸੀਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ। ਤੇ thank you so ਮੱਚ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਮੇਰੀ ਵੀਡੀਓ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਦੇਖਦੇ ਆ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰਾ ਸਮਾਨ ਚੌਪ ਕਰ ਲਵਾਂਗੇ। ਇੱਥੇ ਨਾ ਟਮਾਟਰ ਦੀ ਸਕਿਨ ਬਹੁਤ ਹਾਰਡ ਆ, ਕਰੜੀ ਸਕਿਨ ਆ। ਤੇ ਇਹ ਕਹਿੰਦੀਆਂ ਸਾਨੂੰ ਮਾਮੀ ਅੱਜ ਚਾਟ ਚਾਹੀਦਾ। ਤੇ ਆਪਾਂ ਕਿਹਾ ਚੱਲ ਕੋਈ ਨਾ ਹਨਾ, ਬੱਚਿਆਂ ਨਾਨਕਿਆਂ ਤੇ ਆਉਂਦੇ ਹੈਗੇ, ਨਾਨਕਿਆਂ ਦਾ ਚਾਅ, ਫਿਰ ਇਹ ਵੀ ਸਾਡੀ ਵੇਟ ਕਰਦੇ ਰਹਿੰਦੇ, ਅਸੀਂ ਕਦੋਂ ਆਈਏ, ਕਦੋਂ ਮਾਮੀ ਹੁਣੀ ਆਉਣ, ਕਦੋਂ ਅਸੀਂ ਆਈਏ ਹਨਾ। ਵਿਚਾਰੇ ਊਂ ਤਾਂ ਆਉਂਦੇ ਨਹੀਂ, ਫਿਰ ਇਹਨਾਂ ਨੂੰ ਦੋਵਾਂ ਦੇ ਹੀ, ਇੱਕ ਦੇ ਤਾਂ ਪੇਪਰ ਚੱਲਦੇ ਆ ਤੇ ਉਹਨੂੰ ਛੁੱਟੀਆਂ ਸੀਗੀਆਂ ਵਿੱਚ। ਕੱਲ੍ਹ ਮੈਂ ਮੈਡੀਸਨ ਲੈਣ ਗਈ ਸੀ ਤੇ ਫਿਰ ਇਹ ਕਹਿੰਦੀਆਂ ਵੀ ਸਾਨੂੰ ਮਾਮੀ ਅਸੀਂ ਨਾਲ ਜਾਣਾ, ਸਾਨੂੰ ਨਾਲ ਹੀ ਲੈ ਜਾਓ। ਤੇ ਆਪਾਂ ਇੱਧਰ ਸਾਰਾ ਸਮਾਨ ਚੁੱਪ ਕਰ ਲਿਆ। ਮਿਰਚਾਂ ਮੈਂ ਹਰੀਆਂ ਹੀ ਪਾਈਆਂ, ਇਹ ਜ਼ਿਆਦੀਆਂ ਕੌੜੀਆਂ ਨਹੀਂ ਗੀਆਂ। ਤੇ ਬਾਕੀ ਬਲੈਕ ਬਲੈਕ ਪੈਪਰ ਵੀ ਆਪਾਂ ਐਡ ਕਰਾਂਗੇ ਵਿੱਚ। ਇਹ ਕਹਿੰਦੀਆਂ ਸਾਨੂੰ ਅੱਜ ਇਹ ਚਾਹੀਦਾ ਖਾਣ ਨੂੰ। ਮੈਂ ਕਿਹਾ ਚਲੋ ਤੁਹਾਡੇ ਵਾਸਤੇ ਆਪਾਂ ਇਹ ਤਿਆਰ ਕਰ ਲੈਂਦੇ ਲਾ। ਤੇ ਹੋਰ ਤੁਸੀਂ ਕਿਵੇਂ ਹੋ YouTube family ਸਾਰੀ? ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਇੱਧਰ ਆਪਾਂ ਨੇ ਹੁਣ ਨਾ ਉਹ ਪੁਦੀਨੇ ਦੇ ਪੱਤੇ ਵੀ ਲਏ ਆ ਨਾਲ। ਨਾਲ ਹੀ ਆਪਾਂ ਨੇ ਧਨੀਆ ਲੈ ਲਿਆ ਸੀ, ਨਾਲ ਹੀ ਆਪਾਂ ਪੁਦੀਨੇ ਦੇ ਪੱਤੇ ਲੈ ਲਏ ਸੀਗੇ।
ਪੁਦੀਨੇ ਨਾਲ ਥੋੜ੍ਹਾ ਟੇਸਟ ਜਿਹੜਾ ਨਾ ਡਿਫਰੈਂਟ ਆ ਜਾਂਦਾ, ਨਾਲ ਗਰਮੀ ਦੇ ਵਿੱਚ ਤਾਂ ਪੁਦੀਨਾ ਫੇਮਸ ਹੈਗਾ। ਪੁਦੀਨਾ ਹੋਇਆ, ਹਰਾ ਧਨੀਆ ਹੋਇਆ, ਹੈ ਨਾ। ਅਤੇ ਫਰਾਈ ਚੀਜ਼ਾਂ ਨਾਲੋਂ ਤਾਂ ਬੈਟਰ ਹੈ ਕਿ ਐਵੇਂ ਦੀਆਂ ਚੀਜ਼ਾਂ ਬਣਾਈਆਂ ਜਾਣ ਘਰੇ। ਅਸੀਂ ਆਪ ਬਹੁਤ ਖੁਸ਼ ਹੋ ਕੇ ਇਹੋ ਜਿਹੀਆਂ ਚੀਜ਼ਾਂ ਖਾਂਦੇ ਹਾਂ। ਫਰੂਟ ਚਾਟ ਹੋ ਗਿਆ, ਆਹ ਚਾਟ ਪਾਪੜੀ ਹੋ ਗਈ, ਇਹੋ ਜਿਹੀਆਂ ਚੀਜ਼ਾਂ ਸਾਡੇ ਨੈਚੁਰਲੀ ਬਣਦੀਆਂ ਹੀ ਰਹਿੰਦੀਆਂ, ਕਿਉਂ ਅਸੀਂ ਫਰਾਈ ਚੀਜ਼ਾਂ ਬਹੁਤ ਘੱਟ ਖਾਂਦੇ ਹਾਂ। ਅਤੇ ਇੱਧਰ ਆਪਾਂ ਨੇ ਹੁਣ ਸਾਰਾ ਸਮਾਨ ਉਹ ਕਰ ਲਿਆ, ਚੌਪ ਕਰ ਲਿਆ। ਅਤੇ ਇਹ ਬਲੈਕ ਚਨੇ, ਉਹ White ਚਨੇ ਮੈਂ ਉਬਾਲੇ ਸੀਗੇ ਥੋੜ੍ਹੇ ਜਿਹੇ। ਅਤੇ ਇਹ ਤੁਸੀਂ ਸੋਚਦੇ ਹੋਣੇ ਵੀ ਇਹਦਾ ਰੰਗ ਕਿਉਂ ਜਲ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਹਿਲਾਂ ਨਮਕ ਪਾ ਕੇ ਅਤੇ ਹਲਦੀ ਪਾ ਕੇ ਅਤੇ ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਪਾ ਕੇ ਇਹਨਾਂ ਨੂੰ ਉਬਾਲਿਆ ਸੀ। ਫਿਰ ਇਹਨਾਂ ਦਾ ਨਾ ਟੇਸਟ ਥੋੜ੍ਹਾ ਜਿਹਾ ਡਿਫਰੈਂਟ ਬਣ ਜਾਂਦਾ। ਇੱਧਰ ਆਪਾਂ ਨੇ ਨਮਕ ਪਾਵਾਂਗੇ, ਜਿਵੇਂ ਆਪਾਂ ਨੂੰ ਟੇਸਟ ਦੇ ਮੁਤਾਬਕ ਨਮਕ ਪਾਵਾਂਗੇ, ਜਿਵੇਂ ਦਾ ਤੁਸੀਂ ਖਾਂਦੇ ਹੋ, ਠੀਕ ਹੈ। ਅਤੇ ਥੋੜ੍ਹਾ ਜਿਹਾ ਮੈਂ ਬਲੈਕ ਨਮਕ ਪਾਤਾ ਅਤੇ ਥੋੜ੍ਹਾ ਜਿਹਾ ਮੈਂ ਪਾਉਂਗੀ ਚਿੱਲੀ ਪਾਊਡਰ, ਥੋੜ੍ਹਾ ਜਿਹਾ ਜੀਰਾ ਪਾਊਡਰ ਪਾ ਦਿੱਤਾ ਆਪਾਂ ਨੇ। ਹੋਰ ਚਾਟ ਮਸਾਲਾ ਵਗੈਰਾ ਜਿਹੜਾ ਉਹ ਵੀ ਤੁਸੀਂ ਆਪਦੇ ਹਿਸਾਬ ਮੁਤਾਬਕ ਪਾ ਸਕਦੇ, ਉਹ ਮੈਂ ਸਕਿੱਪ ਹੋ ਗਿਆ, ਦਿਖਾਇਆ ਨਹੀਂ ਗਿਆ ਮੇਰੇ ਤੋਂ। ਇੱਧਰ ਆਪਾਂ ਨੇ ਦਹੀਂ ਐਡ ਕਰ ਦਿੱਤਾ। ਦਹੀਂ ਤੁਸੀਂ ਆਪਦੇ ਹਿਸਾਬ ਮੁਤਾਬਕ ਪਾ ਸਕਦੇ ਹੋ, ਥੋੜ੍ਹਾ ਬਹੁਤ ਜਿੰਨਾ ਵੀ ਪਾਉਣਾ। ਅਗਰ ਤੁਸੀਂ ਨਹੀਂ ਪਾਉਣਾ, ਉਹ ਵੀ ਤੁਹਾਡੀ ਆਪਣੀ ਇੱਛਾ ਹੈ। ਇੱਧਰ ਮੈਂ ਇੱਕ ਨਿੰਬੂ ਦਾ ਰਸ ਲਿਆ ਸੀਗਾ, ਇਹ ਵੀ ਪਾ ਦਿੱਤਾ, because ਕਿਉਂਕਿ ਨਿੰਬੂ ਨਾਲ ਥੋੜ੍ਹਾ ਜਿਹਾ ਉਹ। ਹੁਣ ਬਲੈਕ ਪੈਪਰ ਪਾ ਦਾਂਗੇ ਆਪਾਂ। ਬਲੈਕ ਪੈਪਰ ਜਿਹੜੀ ਇਹ ਵੀ ਅਤੇ ਹਰੀ ਮਿਰਚ ਵੀ ਇਹ ਖਾਣੀ ਬਹੁਤ ਚੰਗੀ ਹੈਗੀ। ਉਹ ਚਾਟ ਮਸਾਲਾ ਮੈਨੂੰ ਭੁੱਲ ਗਈ ਮੈਂ ਦਿਖਾਉਣਾ। ਅਤੇ ਇੱਧਰ ਮੇਰੇ ਕੋਲ ਇਹ ਨਮਕੀਨ ਪਿਆ ਸੀਗਾ ਥੋੜ੍ਹਾ ਜਿਹਾ ਅਤੇ ਮੈਂ ਉਹ ਵੀ ਐਡ ਕਰ ਦਿੱਤਾ, ਕਿਉਂ ਨਮਕੀਨ ਤਾਂ ਬੱਚੇ ਬਾਹਲਾ ਇਹੋ ਜਿਹੀਆਂ ਚੀਜ਼ਾਂ ਤਾਂ ਖਾਂਦੇ ਆ। ਪਹਿਲਾਂ ਮੈਂ ਪਾਪੜ ਫਰਾਈ ਕਰਕੇ ਪਾਉਣ ਲੱਗੀ ਸੀਗੀ ਚਾਟ ਪਾਪੜੀ ਬਣਾਉਣ ਵਾਸਤੇ, ਅਤੇ ਫਿਰ ਮੈਂ ਸੋਚਿਆ ਵੀ ਜ਼ਿਆਦਾ ਟਾਈਮ ਹੋ ਜਾਊਗਾ। ਅਤੇ ਆਪਾਂ ਨੇ ਹੁਣ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਹੋਰ ਤੁਸੀਂ ਇਹਦੇ ਵਿੱਚ ਜੇ ਨਾਲ ਫਰੂਟ ਕੱਟ ਕੇ ਪਾਉਣਾ, ਜਿਵੇਂ ਹੈ ਨਾ ਐਪਲ ਵਗੈਰਾ, ਅਨਾਰ ਵਗੈਰਾ, ਉਹ ਵੀ ਤੁਸੀਂ ਪਾ ਸਕਦੇ ਆ, ਬਟ।